ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਜ਼ੁਬਾਨ ਬੰਦ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਦੀ ਹਕੂਮਤ ਨੇ ਅੱਜ ਉਹਦੇ ਪਰਿਵਾਰ ਨੂੰ ਜਬਰੀ ਅੰਦਰ ਬੰਦ ਕਰਕੇ ਤੇ ਜਬਰੀ ਉਹਦੇ ਨਾਲ ਤਸ਼ੱਦਦ ਕੀਤਾ, ਉਹਦੇ ਤੇ ਜ਼ਬਰ ਕੀਤਾ। ਉਹਦੇ ਜ਼ੁਬਾਨੀ ਦੇਖਦੇ ਆ ਵੀ ਕੀ ਕੁਛ ਉਹਨਾਂ ਨਾਲ ਵਿਹਾਰ ਕੀਤਾ, ਕੀ ਕੁਛ ਹੋਇਆ।
ਚੁੱਪ ਕਰ ਮਾਸਟਰ, ਚੁੱਪ ਕਰ। ਤੂੰ ਗੱਲ ਕਰ।
ਬੋਲੋ ਨਾ ਤੁਸੀਂ, ਗੱਲ ਦੱਸੋ ਸਾਰੀ।
ਗੱਲ ਦੱਸ, ਗੱਲ ਦੱਸ।
ਇਹ 5:35 ਮਿੰਟ ਤੇ ਜਿਹੜਾ ਇਹਨਾਂ ਨੇ ਰੇਡ ਸਟਾਰਟ ਕਰੀ ਸੀ ਵੀ ਅਸੀਂ ਰੇਡ ਕਰਦੇ ਆਂ ਐਨਆਈਏ ਵੀ। ਐਨਆਈਏ ਦਾ ਮਤਲਬ ਆ ਨੈਸ਼ਨਲ ਇਨਵੈਸਟੀਗੇਸ਼ਨ, ਹਾਂ, ਨਹੀਂ, ਨਹੀਂ, ਅਥਾਰਟੀ ਨਹੀਂ। ਹਾਂ, ਵੀ ਨੈਸ਼ਨਲ ਵੀ ਇਹਨਾਂ ਦਾ ਉਹ ਆ ਵੀ ਇਹਨਾਂ ਨੇ ਜਿਹੜਾ ਇਹਨਾਂ ਨੇ ਮੁੱਦਾ ਦੱਸਿਆ ਇਹ ਵੀ ਬਈ ਅਸੀਂ ਜਿਹੜੇ ਆਤੰਕਵਾਦੀ ਸੰਗਠਨ ਨਾਲ ਜੁੜਿਆ ਹੋਇਆ, ਇਹੋ ਜਿਹਾ ਇੱਕ ਕੇਸ ਆ ਲਖਨਊ ਦਾ, ਉਹਨੂੰ ਦਿੱਲੀ 'ਚ ਜਿਹੜਾ ਵੀ ਕੰਮ ਕਰੀ ਜਾਂਦਾ, ਕਿਸਾਨ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਜਿਹੜੇ ਮਜ਼ਦੂਰ ਯੂਨੀਅਨ ਵਿੱਚ ਕੰਮ ਕਰੀ ਜਾਂਦੇ ਆ, ਉਹਨਾਂ ਦੇ ਘਰਾਂ 'ਚ ਹੁਣ ਪਿਛਲੇ ਦਿਨੋਂ ਬਠਿੰਡੇ ਵਿੱਚ ਵੀ ਕਿਸਾਨ ਯੂਨੀਅਨ ਦੀ ਇੱਕ ਨੇਤਾ ਜਿਹੜੇ ਕੰਮ ਕਰਦੇ ਹੈਗੇ ਕਿਸਾਨਾਂ ਵਾਸਤੇ, ਉਹਨਾਂ ਦੇ ਘਰੇ ਵੀ ਰੇਡ ਇਸੇ ਤਰੀਕੇ ਨਾਲ। ਹਾਂ, ਉਹਨਾਂ ਦੇ ਘਰੇ 4 ਵਜੇ ਸੁਬਾਹ ਇਕੱਠੇ ਹੋ ਕੇ ਐਨਆਈਏ ਹੀ ਗਿਆ ਸੀਗਾ ਰੇਡ ਕਰਨ। ਅੱਜ ਸਾਡੇ ਘਰੇ 5 ਵਜੇ ਇਹਨਾਂ ਨੇ ਦਰਵਾਜ਼ਾ ਖੜਖੜਾਇਆ ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕੌਣ ਆ ਗਿਆ, ਸਾਨੂੰ ਕੀ ਪਤਾ ਵੀ 5 ਵਜੇ ਕੌਣ ਆ ਗਿਆ। ਫੇਰ 5:35 ਮਿੰਟ ਤੇ ਇਹਨਾਂ ਨੇ ਰਿਪੋਰਟ ਬਣਾਈ ਆ ਵੀ ਤੇ 5:35 ਮਿੰਟ ਤੇ ਸ਼ੁਰੂ ਕੀਤਾ। ਮੁੱਦਾ ਇਹ ਆ ਵੀ ਅਸੀਂ ਵੀ ਇੱਥੇ ਜਿਹੜੇ ਵੀ ਆਤੰਕਵਾਦੀ ਸੰਗਠਨ ਆ, ਉਹਨਾਂ ਨਾਲ ਇਹਨਾਂ ਦਾ ਕੋਈ ਲਿੰਕ ਆ।
ਇਹ ਮੁੱਦਾ ਬਣਾ ਕੇ ਉਹਨਾਂ ਨੇ ਸਾਰਾ ਵੀ ਉਹਨਾਂ ਨੇ ਕੂੜਾ ਵੀ ਇਕੱਠਾ ਕਰਕੇ ਦੇਖਿਆ, ਇੱਕ ਇੱਕ ਕਾਗਜ਼ ਚੈੱਕ ਕਰਕੇ ਦੇਖਿਆ, ਇੱਕ ਇੱਕ ਡਾਇਰੀ, ਦੋ ਡਾਇਰੀਆਂ ਤਿੰਨ ਲੈ ਕੇ ਗਏ ਆ, ਦੋ ਤਿੰਨ ਕਾਗਜ਼ ਲੈ ਕੇ ਗਏ ਆ, ਇੱਕ ਮੋਬਾਈਲ ਫੋਨ ਲੈ ਕੇ ਗਏ ਆ ਮੇਰਾ। ਉਹਨਾਂ ਨੇ ਜਿਹੜਾ ਮੈਂ ਵਰਤਦਾ ਮੋਬਾਈਲ ਫੋਨ ਉਹਨੂੰ ਐਂ ਬਣਾਇਆ ਉਹਨਾਂ ਨੇ ਵੀ ਇਹ ਬਰਾਮਦ ਹੋਇਆ। ਇੱਕ ਤਾਂ ਹੋਇਆ ਵੀ ਉਹੀ ਲੁਕੋ ਕੇ ਰੱਖਣਾ, ਇੱਕ ਵਰਤਣਾ ਤੇ ਬਰਾਮਦ ਥੋੜੀ ਲਿਖਾਂਗੇ, ਉਹ ਲਿਖ ਕੇ ਗਏ ਆ। ਤੇ ਦੂਜਾ ਇੱਕ ਕਾਪੀ ਸਾਨੂੰ ਦੇ ਗਏ ਵੀ ਅਸੀਂ ਆਹ ਆਹ ਕਰਿਆ ਤੇ ਵੀਡੀਓ ਵਗੈਰਾ ਉਹ ਬਣਾ ਰਹੇ ਆ। ਤੇ ਦੋ ਜਣੇ ਉਹਨਾਂ ਨੂੰ ਲੈ ਕੇ ਆਏ ਵੀ ਅਸੀਂ ਵੀ ਜਿਹੜੇ ਆਜ਼ਾਦ ਗਵਾਹ ਲੈ ਕੇ ਆਏ ਆ, ਵੀ ਤੁਹਾਡੇ ਹੀ ਗਵਾਹ ਯਾਰ, ਤੁਸੀਂ ਕਿਤੋਂ ਲੈ ਕੇ ਆਓ? ਉਹ ਆਜ਼ਾਦ ਕਿਵੇਂ ਹੋ ਗਏ? NIA ਆਪ ਲੈ ਕੇ ਆਇਆ, ਏਜੰਸੀ ਆਪ ਲੈ ਕੇ ਆਈ ਆ। ਗਵਾਹ ਹੁੰਦਾ ਵੀ ਪਿੰਡ ਦਾ ਹੋਵੇ ਕੋਈ ਗਵਾਹ ਤਾਂ ਉਹ ਹੋਊਗਾ ਨਾ ਵੀ ਹਾਂ ਬਈ ਮੈਂ ਪਿੰਡ ਦੇ ਨੇ ਦੇਖਿਆ ਵੀ ਤੁਸੀਂ ਆਹ ਚੱਕਿਆ। ਹੁਣ ਸਾਨੂੰ ਕੀ ਪਤਾ ਇੱਥੋਂ ਗਏ ਗਵਾਹ ਉਹਦੇ, ਉਹ ਕੁਛ ਵੀ ਕਹਿਣ ਵੀ ਇੱਥੋਂ ਆਹ ਲੱਭ ਗਿਆ ਸਾਨੂੰ, ਹਨਾ। ਹੁਣ ਉਹਨਾਂ ਨੇ ਜਿਹੜਾ ਹੈਗਾ ਵੀ ਤਸ਼ੱਦਦ ਵਗੈਰਾ ਕੁਛ ਨਹੀਂ ਕਰਿਆ ਉਹਨਾਂ ਨੇ, ਇਹੋ ਜਿਹਾ ਕੁਛ ਨਹੀਂ ਕਰਿਆ, ਪਰ ਇੱਕ ਮੈਂਟਲ ਹਰੈਸਮੈਂਟ, ਇੱਕ ਮਾਨਸਿਕ ਉਤਪੀੜਨ ਤਾਂ ਹੁੰਦਾ ਹੀ ਆ ਬੰਦੇ ਦਾ, ਵੀ ਬੰਦੇ ਤੇ ਵੀ ਇੱਥੇ ਪੁਲਿਸ ਵੀ ਲੈ ਕੇ ਆਉਣੀ, ਬੰਦੂਕਾਂ ਵਾਲੇ ਲੈ ਆਉਣੇ, ਬੰਦਾ ਡਰ ਕੇ ਸਹਿਮ ਜਾਂਦਾ ਤੇ ਬੰਦਾ ਡਰ ਕੇ ਕੀ ਪਤਾ ਉਹਨਾਂ ਨੂੰ ਆਹੀ ਲੱਗਣਾ ਵੀ ਡਰੀ ਜਾਂਦੇ, ਇਹਦਾ ਮਤਲਬ ਕੁਛ ਹੈਗਾ ਇਹਨਾਂ ਕੋਲੇ। ਇਹਨਾਂ ਨੇ ਤੂੜੀ ਵਾਲਾ ਕੋਠਾ, ਪਸ਼ੂਆਂ ਵਾਲਾ ਕੋਠਾ, ਤਾਇਆ ਜਿਹੜਾ ਅੰਗਹੀਣ ਆ ਉਹਨੂੰ ਖੱਜਲ ਕੀਤਾ। ਤੁਸੀਂ ਇੱਥੋਂ ਹਿੱਲੋ ਨਾ, ਤੁਸੀਂ ਅਸੀਂ ਚੈੱਕ ਕਰੀਏ ਨੇ ਇੱਥੇ ਆ ਕੇ ਖੜੋ।
ਇੱਥੋਂ ਤੱਕ ਬਾਥਰੂਮ ਕਰਨ ਵੀ ਨਹੀਂ ਜਾਣ ਦਿੱਤਾ ਉਹਨਾਂ ਨੇ, ਪਾਣੀ ਦੀ ਘੁੱਟ ਨਹੀਂ ਪੀਣ ਦਿੱਤੀ, ਕੱਪੜੇ ਤੱਕ ਫਰੋਲੇ ਗਏ, ਹਰ ਇੱਕ ਚੀਜ਼।
ਬਾਥਰੂਮ ਕਰਨ ਵੀ ਨਹੀਂ ਜਾਣ ਦਿੱਤਾ। ਚਲੋ ਬਾਕੀ ਇਹੀ ਆ ਮੇਨ ਚੀਜ਼ ਵੀ ਜਿਹੜੇ ਵੀ ਮਜ਼ਦੂਰਾਂ ਕਿਸਾਨਾਂ ਵਿੱਚ ਕੰਮ ਕਰਦੇ ਲੋਕ, ਉਹਨਾਂ ਨੂੰ ਐਂ ਤੰਗ ਕੀਤਾ ਜਾਂਦਾ ਹੈਗਾ।
ਇਹ ਉਹੀ ਮਾਮਲਾ ਨੇ।
ਇਹ ਹੁਣ ਮਾਨਸਿਕ ਉਤਪੀੜਨ ਹੀ ਹੈਗਾ, ਮਾਨਸਿਕ ਰੂਪ ਤੇ ਵਿੱਚ ਤੋੜ ਦੋ ਬੰਦੇ ਨੂੰ, ਸਰੀਰਕ ਰੂਪ ਤੇ ਜੋ ਲੋੜ ਹੀ ਨਹੀਂ ਤੋੜਨ ਦੀ। ਹੁਣ ਕਿਸਾਨ ਸੰਗਠਨ ਆ ਜਿਹੜੇ, ਕਿਸਾਨ ਯੂਨੀਅਨਾਂ ਹੈਗੀਆਂ, ਉੱਥੇ ਲੋਕ ਸਮਰਥਨ ਕਰਨਗੇ। ਇਹ ਤਾਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਵੀ ਡੱਲੇਵਾਲ ਕੱਲ ਨੂੰ ਕਿਸਾਨ ਨੇਤਾ ਡੱਲੇਵਾਲ ਮਰ ਜੇ, ਕੱਲ ਨੂੰ ਉਹਨਾਂ ਦੀ ਸ਼ਹਾਦਤ ਹੋ ਜੇ, ਹਾਂਜੀ ਡੱਲੇਵਾਲ, ਤੇ ਆਪਣਾ ਜਿਹੜਾ ਪੰਜਾਬ ਜਿਹੜੇ ਜਾਗਰੂਕ ਲੋਕ ਹੈਗੇ ਆ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ।
ਡੱਲੇਵਾਲ।
ਪਹਿਲਾਂ ਹੀ ਡਰ ਦਾ ਮਾਹੌਲ ਬਣਾ ਦਿਓ, ਕਿਉਂਕਿ ਜਿਹੜੀ ਉਗਰਾਹਾਂ ਜਥੇਬੰਦੀ ਹਜੇ ਤਾਂ ਨਾਲ ਹੈ ਨੀ ਗੀ, ਹਜੇ ਉਹਨੇ ਭੀੜ ਨਹੀਂ ਦਿਖਾਈ। ਜਿਹੜੇ ਮਜ਼ਦੂਰ ਇਕੱਠੇ ਹੋ ਜਾਣ ਨਾ, ਤੇ ਮਜ਼ਦੂਰ ਦੀ ਤੇ ਕਿਸਾਨ ਦੀ ਤਾਕਤ ਸਭ ਤੋਂ ਵੱਡੀ ਤਾਕਤ ਆ। ਇਹ ਡਰਦੇ ਨੇ, ਇਹੀ ਆ ਸਭ ਤੋਂ ਵੱਡਾ ਕਾਰਨ ਜਿਹੜਾ ਮਹਾਨ ਸਾਨੂੰ ਲੱਗਦਾ। ਇਹ ਤਾਂ ਹੀ ਉਹਨਾਂ ਨੇ ਨੌਦੀਪ ਨੂੰ ਅਰੈਸਟ ਕੀਤਾ ਸੀ ਕਿਸਾਨ ਅੰਦੋਲਨ ਵੇਲੇ ਵੀ ਮਜ਼ਦੂਰਾਂ ਨੂੰ ਜਾਗਰਿਤ ਕਰ ਰਹੀ ਆ। ਹੁਣ ਉਹ ਵੀ ਹੁਣ ਜੇ ਡੱਲੇਵਾਲ ਜੀ ਬੈਠੇ ਨੇ, ਉਹ ਆਪਦਾ ਉਹਨਾਂ ਨੇ ਵੀ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਕੀਤੀ ਆ, ਉਹਦਾ ਸਭ ਤੋਂ ਵੱਡਾ ਕਾਰਨ ਇਹ ਕਿਸਾਨ, ਇਹ ਸੈਂਟਰਲ ਏਜੰਸੀ ਆ, ਇਹ ਸਰਕਾਰ ਭੇਜ ਰਹੀ ਆ, ਉਹ ਕੇਂਦਰ ਸਰਕਾਰ ਹੀ ਭੇਜ ਰਹੀ ਆ। ਇਹ ਕੇਂਦਰ ਸਰਕਾਰ ਦੀ ਹੀ ਨੀਤੀ ਆ, ਕਿਸੇ ਨੂੰ ਵੀ ਧਮਕਾਉਣਾ, ਕਿਸੇ ਵੀ ਕਿਸਾਨ ਨੂੰ, ਮਜ਼ਦੂਰ ਨੇਤਾ ਨੂੰ ਧਮਕਾਉਣਾ, ਇਹਨਾਂ ਦੇ ਥਰੂ ਹੀ ਕਰਦੇ ਆ। ਹੁਣ ਇਹ ਕੋਈ ਇਹੋ ਜਿਹਾ ਮੁੱਦਾ ਬਣਾਉਣਗੇ, ਅੰਦਰ ਕਰ ਦੇਣਗੇ ਵੀ ਲੋਕ ਡਰ ਜਾਣਗੇ।
ਅਸਲ ਮਾਮਲਾ ਕੀ ਹੈ ਕਿ ਹੁਣ ਪੰਜਾਬ ਦੇ ਵਿੱਚ ਜਿੰਨਾ ਕੇਂਦਰ ਸਰਕਾਰ ਲੋਕਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਤੋਂ ਭੱਜੀ ਹੋਈ ਹੈ, ਖਾਸ ਕਰਕੇ ਕਿਸਾਨੀ ਦੇ ਮੰਗਾਂ ਤੋਂ, ਤੇ ਕਿਸਾਨੀ ਦਾ ਘੋਲ ਹੁਣ ਵਧਣਾ ਹੈ, ਉਸ ਨੂੰ ਰੋਕਣ ਵਾਸਤੇ, ਲੋਕਾਂ ਤੇ ਡਰ ਪਾਉਣ ਵਾਸਤੇ, ਤੇ ਜਿਵੇਂ ਪਿੱਛੇ ਇਹਨਾਂ ਨੇ ਕੋਹਲੀ ਨੂੰ ਅੰਦਰ ਕੀਤਾ ਸੀ ਵੀ ਕੋਈ ਕਾਰਵਾਈ ਨਹੀਂ ਸੀ, ਕੋਈ ਕੁਛ ਨਹੀਂ, ਪੁੱਛਿਆ ਨਹੀਂ, ਦੱਸਿਆ ਨਹੀਂ, ਚੱਕ ਕੇ ਉਹਨੂੰ ਅੰਦਰ ਕਰਤਾ। ਤੇ ਹੁਣ ਅੱਜ ਜੇ ਪਿੰਡ ਗੰਦੜਾ ਚ ਆਏ ਆ ਤੇ ਇਹਦਾ ਮਤਲਬ ਲੋਕਾਂ ਤੇ ਦਬਾਅ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲਾ ਮਸਲਾ ਹੈ। ਇਸ ਕਰਕੇ ਲੋਕਾਂ ਨੇ ਅੱਜ ਉਹਨਾਂ ਦੀ ਦਹਿਸ਼ਤ ਨੂੰ ਪੈਰਾਂ ਥੱਲੇ ਲਤੜਿਆ, ਉਹਨਾਂ ਦੀ ਦਹਿਸ਼ਤ ਨੂੰ ਤੋੜਿਆ। ਅਸੀਂ ਆਸ ਕਰਦੇ ਹਾਂ ਕਿ ਲੋਕ ਇਵੇਂ ਹੀ ਜਿਵੇਂ ਕਿਸੇ ਤੇ ਜ਼ਬਰ, ਕਿਸੇ ਤੇ ਧੱਕਾ ਹੁੰਦਾ, ਆਪਣੀ ਤਾਕਤ ਦੇ ਨਾਲ ਉਸ ਮਸਲਿਆਂ ਨੂੰ ਹੱਲ ਕਰਨ, ਨਾ ਕਿ ਇੱਥੋਂ ਕੇਂਦਰ ਜਾਂ ਪੰਜਾਬ ਪੁਲਿਸ ਕਿਸੇ ਦਾ ਕੱਖ ਨਹੀਂ ਵਿਗਾੜ ਸਕਦੀ ਜੇ ਤੁਸੀਂ ਇਕੱਠੇ ਆ ਤਾਂ। ਸੋ ਅੱਜ ਦਾ ਜੇ ਤੁਸੀਂ ਭਰਾਵੋ ਇੱਥੇ ਇਕੱਠੇ ਹੋਏ ਆ, ਤੁਸੀਂ ਸਾਰੇ ਆਏ ਆ, ਤਾਂ ਉਹੀ ਪੁਲਿਸ ਅੱਜ ਤੁਹਾਡੇ ਸਾਹਮਣੇ ਉਹ ਲੇਲੜੀਆਂ ਕੱਢਦੀ ਸੀ ਤੇ ਉਦੋਂ ਪਹਿਲਾਂ ਇੱਥੇ ਕਿਸੇ ਇਕੱਲੇ ਬੰਦੇ ਨੂੰ ਛੁਪਣ ਨਹੀਂ ਦਿੱਤਾ ਜਾ ਰਿਹਾ ਸੀ, ਇੱਥੋਂ ਹੀ ਲੰਘਣ ਨਹੀਂ ਦਿੱਤਾ ਜਾ ਰਿਹਾ ਸੀ। ਇਹਦਾ ਮਤਲਬ ਇਸ ਗੱਲ ਤੋਂ ਸਬਕ ਲਓ ਕਿ ਜੇ ਅਸੀਂ ਇਕੱਠੇ ਆ, ਸਾਡਾ ਇੱਕ ਆ, ਤੇ ਜਿੰਨੀ ਮਰਜ਼ੀ ਫੋਰਸ ਆ ਜੇ, ਜਿੰਨੀ ਮਰਜ਼ੀ ਪੁਲਿਸ ਆ ਜੇ, ਉਹ ਬਹੁਤਾ ਡਾਂਗ ਖੜਕਾ ਸਕਦੀ ਆ, ਦੋ ਚਾਰਾਂ ਨੂੰ ਕੁੱਟ ਸਕਦੀ ਆ, ਪਰ ਉਹ ਬਹੁਤਾ ਵੱਡਾ ਕੁਝ ਕਰ ਨਹੀਂ ਸਕਦੀ। ਅੱਜ ਵਾਲਾ ਮਾਮਲਾ ਉਹ ਚਾਹੇ ਇੱਥੇ ਪੁੱਛ ਪੜਤਾਲ ਕਰਕੇ ਗਿਆ, ਇਨਕੁਆਇਰੀ ਕਰਕੇ ਗਏ ਆ, ਪਰ ਅਸੀਂ ਇਸ ਨੂੰ ਵੀ ਮੰਦਭਾਗੀ ਮੰਨਦੇ ਆ ਕਿ ਲੋਕਾਂ ਨੂੰ ਜਬਰੀ ਧੱਕਾ ਕਰਨਾ, ਲੋਕਾਂ ਨੂੰ ਜਬਰੀ ਆ ਕੇ ਹਰਾਸਮੈਂਟ ਕਰਨਾ, ਉਹਨਾਂ ਦੀ ਘਰਾਂ ਦੀਆਂ ਤਲਾਸ਼ੀਆਂ ਲੈਣੀਆਂ, ਇਹ ਕੇਂਦਰ ਸਰਕਾਰ ਆਪਣੇ ਉਹਨਾਂ ਫੈਸਲਿਆਂ ਤੋਂ ਭੱਜੀ ਹੋਈ ਆ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਚਾਹੇ ਉਹ ਕਿਸਾਨੀ ਘੋਲ ਵਾਲੇ ਹੋਣ, ਚਾਹੇ ਕੋਈ ਹੋਰ ਮਸਲੇ ਆ, ਉਹਨਾਂ ਤੋਂ ਭੱਜੀ ਹੋਈ ਆ। ਇਸ ਕਰਕੇ ਸਾਰੇ ਜੇ ਕੋਈ ਇਸ ਗੱਲ ਤੇ ਸਾਰੇ ਸਹਿਮਤ ਹੋ ਤਾਂ 2 ਮਿੰਟ ਆਪਾਂ ਹੋਰ ਬਹਿ ਕੇ ਉੱਥੇ ਨਾਰੇ ਨੂਰੇ ਲਾਈਏ ਤਾਂ ਕਿ ਲੋਕਾਂ ਦੇ ਉੱਥੇ ਜੇ ਬਹਿ ਜਾਓ ਤਾਂ ਧੰਨਵਾਦ ਆ।
ਲਾ ਲਓ, ਲਾ ਲਓ, ਲਾਓ। ਕੋਈ ਜਿਹੜਾ ਭੈਣ ਭਰਾ ਹੋਣਾ ਇਹਨੂੰ ਜਾਗਰਣ ਹੋਵੇ।
ਉਹਨਾਂ ਨੇ 15 ਕੁ 20 ਮਿੰਟ ਤੱਕ ਬੁਲਾਇਆ, ਉੱਥੇ ਵੀ ਜਾਣ ਦਾ ਜ਼ਰੂਰ ਫਰਜ਼ ਬਣਦਾ ਆਪਣਾ ਉੱਥੇ ਪੁਲਿਸ ਸਟੇਸ਼ਨ ਵੀ ਜਿਹੜਾ ਲੋਕਲ ਪੁਲਿਸ ਆ,
ਕਿੱਥੇ? ਇੱਥੇ?
ਕੋਈ ਨਹੀਂ,
ਹਾਂ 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 ਹਾਂ
ਹਾਂ ਸਟੇਸ਼ਨ ਆ ਉੱਥੇ।
ਜਾ ਵੜਾ, ਆ ਜਾਓ, ਆ ਜਾਓ, ਉੱਥੇ ਬੈਠੋ 2 ਮਿੰਟ ਬੈਠੋ।
ਚਲੋ ਉਹਨਾਂ ਨੂੰ ਬਸ ਦੱਸ ਕੇ ਗਏ।
ਇਹ ਬਹੁਤ ਹੀ ਮਾੜੀ ਗੱਲ ਹੈ ਕਿ ਅੱਜ ਜਿਹੜੇ ਵੀ ਇੱਥੇ ਸੰਘਰਸ਼ਸ਼ੀਲ ਲੋਕ ਨੇ, ਜਿਹੜੇ ਸੰਘਰਸ਼ਾਂ ਲਈ ਲੜ ਰਹੇ ਨੇ, ਉਹਨਾਂ ਦੇ ਘਰਾਂ 'ਚ ਮੋਦੀ ਹਕੂਮਤ ਵੱਲੋਂ ਉਹਨਾਂ ਨੂੰ ਦਬਾਉਣ ਵਾਸਤੇ, ਡਰਾਉਣ ਵਾਲੇ NIA ਵਰਗੀਆਂ ਏਜੰਸੀਆਂ ਤੋਂ ਉਹਨਾਂ ਤੇ ਦਾਬੇ ਪਵਾਏ ਜਾ ਰਹੇ, ਉਹਨਾਂ ਤੇ ਡਰ ਪਵਾਇਆ ਜਾ ਰਿਹਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜਿਹੋ ਜਿਹੀ ਇੱਥੇ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ, ਉਹਨਾਂ ਤੇ ਸਾਰੇ ਦੇ ਸਾਰੇ ਮੁਲਕ ਨੇ ਉੱਠਣਾ ਹੈ। ਤੇ ਅੱਜ ਜਿਹੜਾ 10 ਥਾਵਾਂ ਤੇ ਇਹਨਾਂ ਨੇ ਰੇਡ ਮਾਰੇ ਨੇ, ਉਹ ਇਸ ਡਰ ਚੋਂ ਹੀ ਮਾਰਿਆ, ਕਿਉਂਕਿ ਜਿਹੜੀ ਹੁਣ ਅਗਲੀ ਲੜਾਈ ਹੈ ਉਹ ਬਹੁਤ ਵੱਡੀ ਛਿੜਨ ਜਾ ਰਹੀ ਆ। ਤੇ ਲੋਕਾਂ ਨੂੰ ਡਰਾਉਣ ਵਾਸਤੇ ਵੀ ਪਿੰਡਾਂ 'ਚ ਦਹਿਸ਼ਤ ਪਾ ਦਿਓ ਵੀ ਯਾਰ ਕੋਈ ਜਥੇਬੰਦੀਆਂ ਨਾਲ ਸ਼ਾਮਲ ਨਾ ਹੋਵੇ, ਕੋਈ ਜਥੇਬੰਦੀਆਂ ਨਾਲ ਜਾਵੇ ਨਾ। ਇਹ ਇੱਕ ਡਰਾਉਣ ਤੋਂ ਹੀ ਹੈ, ਕਿਉਂਕਿ ਇਹ ਪਰਿਵਾਰ ਜਦੋਂ ਨੌਦੀਪ ਵਾਲੇ ਮਾਮਲੇ 'ਚ ਵੱਡੀ ਗਿਣਤੀ 'ਚ ਉਦੋਂ ਨੌਦੀਪ ਦੇ ਵੀ ਜ਼ਬਰ ਕੀਤਾ, ਧੱਕਾ ਕੀਤਾ, ਪਰ ਅੱਜ ਉਹ ਸਾਰਾ ਪਰਿਵਾਰ ਫਿਰ ਜਥੇਬੰਦੀਆਂ ਨਾਲ ਹੀ ਖੜਾ, ਜਥੇਬੰਦੀਆਂ 'ਚ ਕੰਮ ਕਰ ਰਿਹਾ। ਜਾਣੀ ਪਰਿਵਾਰ ਨੂੰ ਡਰਾਉਣਾ ਤੇ ਨਾਲ ਪਿੰਡਾਂ ਨੂੰ ਦਬਾਉਣਾ, ਲੋਕਾਂ ਤੇ ਦਹਿਸ਼ਤ ਪਾਉਣੀ ਵੀ ਯਾਰ ਹਕੂਮਤ ਬਹੁਤ ਤਗੜੀ ਹੁੰਦੀ ਆ। ਪਰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇੱਥੇ ਹਕੂਮਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹਕੂਮਤਾਂ ਬਦਲਦੀਆਂ ਰਹਿੰਦੀਆਂ, ਪਰ ਲੋਕ ਆਪਦੇ ਸੰਘਰਸ਼ਾਂ ਤੋਂ ਵਾਪਸ ਨਹੀਂ ਮੁੜਦੇ। ਜਿੰਨਾ ਮਰਜ਼ੀ ਕੇਂਦਰ ਸਰਕਾਰ ਲੋਕਾਂ ਤੇ ਜ਼ਬਰ ਕਰ ਲੇ, ਜਿੰਨਾ ਮਰਜ਼ੀ ਡਰਾ ਲੇ, ਪਰ ਲੋਕ ਸੰਘਰਸ਼ਾਂ 'ਚ ਰਹਿਣਗੇ ਤੇ ਉਹ ਆਪਦੇ ਜਿਹੜੇ ਕੇਂਦਰ ਸਰਕਾਰ ਦੀਆਂ।
ਤੁਹਾਡੀ ਕੋਈ ਐਨਆਈਏ ਜਦੋਂ ਰੇਡ ਹੋਈ ਸੀ, ਕੋਈ ਗੱਲਬਾਤ ਹੋਈ ਕਿਸੇ, ਤੁਸੀਂ ਯੂਨੀਅਨ ਦੇ ਪ੍ਰਧਾਨ ਹੋ ਉੱਥੇ?
ਕਿਸੇ ਨਾਲ ਕੋਈ ਮਿਲਿਆ ਕੋਈ?
ਮਾੜੀ ਗੱਲ ਤੇ ਇਹ ਹੋਈ ਵੀ ਯਾਰ ਪਹਿਲਾਂ ਜਿੱਡੀ ਵੱਡਾ ਇੱਥੇ ਦਹਿਸ਼ਤ ਪਈ ਹੋਈ ਸੀ, ਕਿਸੇ ਨੂੰ ਇੱਥੇ ਛਿਪਣ ਨਹੀਂ ਦਿੱਤਾ ਜਾਂਦਾ ਸੀ। ਮੈਂ ਖੁਦ ਇੱਥੇ ਆ ਕੇ ਜਦੋਂ ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਇਕੱਠੇ ਲੈ ਕੇ ਆਂਦਾ, ਤਾਂ ਇੱਥੇ ਜਦੋਂ ਅਸੀਂ ਨਾਅਰੇਬਾਜ਼ੀ ਸ਼ੁਰੂ ਕੀਤੀ, ਜਾਣੀ ਉਦੋਂ ਬਾਅਦ ਉਹ ਪਿਛਾਂਹ ਹਟਿਆ, ਨਹੀਂ ਤਾਂ ਇੱਥੇ ਚਿੜੀ ਨਹੀਂ ਫੜਕਣ ਦਿੱਤੀ ਇਹਨਾਂ ਨੇ, ਇੰਨਾ ਦਹਿਸ਼ਤ ਪਾਈ ਸੀ, ਇਹਨੇ ਡਰ ਪਾਇਆ ਹੋਇਆ ਸੀ। ਸਾਡੇ ਨਾਅਰੇ ਲਾਉਣ ਤੋਂ ਬਾਅਦ ਫਿਰ ਉਹ ਬਾਹਰ ਆਏ ਆ ਤੇ ਫਿਰ ਸਾਡੇ ਸਵਾਲ ਪੁੱਛਣ ਤੇ ਵੀ ਕੋਈ ਜਵਾਬ ਨਹੀਂ ਦਿੱਤਾ, ਜਿਹੜੇ ਮੋਮ ਧਾਰ ਕੇ ਤੁਰ ਗਏ। ਇਸ ਕਰਕੇ ਕੋਈ ਸਾਡੀ ਕਿਸੇ ਗੱਲ ਦਾ, ਕਿਸੇ ਅਰਥ ਦਾ ਉਹਨਾਂ ਨੇ ਜਵਾਬ ਨਹੀਂ ਦਿੱਤਾ।
ਵੀਰੇ, ਮੇਰਾ ਨਾਮ ਰਾਮਪਾਲ ਸਿੰਘ ਆ ਤੇ ਅੱਜ ਸਾਡੇ ਘਰ NIA ਦੁਆਰਾ ਰੇਡ ਕੀਤੀ ਗਈ। 5 ਕੁ ਵਜੇ ਉਹਨਾਂ ਨੇ ਦਰਵਾਜ਼ਾ ਖੜਖੜਾਇਆ ਤੇ ਉਹਨਾਂ ਨੇ 5:35 ਤੇ ਆਪਦਾ ਨੋਟ ਕੀਤਾ ਵੀ 5:35 ਅਸੀਂ ਰੇਡ ਸ਼ੁਰੂ ਕਰੀ ਤੇ ਉਹਨਾਂ ਨੇ ਘਰ ਦਾ ਕੋਨਾ ਕੋਨਾ ਛਾਣ ਮਾਰਿਆ, ਇਹ ਕਹਿ ਕੇ ਕਿ ਅਸੀਂ ਇੱਕ ਪੁਰਾਣਾ ਕੇਸ ਲਖਨਊ ਕੌਨਸਪੀਰੈਂਸੀ ਕੇਸ, ਜਿਹੜਾ ਉਹ ਨਾਮ ਲੈ ਰਹੇ ਸੀ ਵਾਰੀ ਵਾਰੀ, ਲਖਨਊ ਕੌਨਸਪੀਰੈਂਸੀ ਕੇਸ ਦੇ ਆਧਾਰ 'ਤੇ ਅਸੀਂ ਇਹ ਘਰ ਦਾ ਵੀ ਛਾਪੇਮਾਰੀ ਕਰਨ ਆਏ ਹਾਂ। ਤੇ
ਕੋਈ ਤਾਲੁਕ ਆ ਤੁਹਾਡਾ ਉਸ ਕੇਸ ਦੇ ਨਾਲ?
ਉਸ ਕੇਸ ਨਾਲ ਹੀ ਸਾਡਾ ਤਾਂ ਕੋਈ ਤਾਲੁਕਾਤ ਨਹੀਂ। ਲਖਨਊ ਕਿੱਥੇ, ਮੈਂ ਲਗਾਤਾਰ ਜੋ 2021 ਵਿੱਚ ਮੈਂ ਕਿਸਾਨ ਅੰਦੋਲਨ ਵਿੱਚ ਐਕਟਿਵਲੀ ਕੰਮ ਕਰਦਾ ਰਿਹਾ। ਇਹ ਤੋਂ ਬਾਅਦ ਘਰ ਦੀ ਸਥਿਤੀ ਨਾ ਠੀਕ ਹੋਣ ਕਾਰਨ ਮੈਂ ਇੱਕ ਇੰਡਸਟਰੀਅਲ ਏਰੀਆ ਹੈਗਾ IMT Manesar, ਉੱਥੇ ਕੰਮ ਕਰਨਾ ਸ਼ੁਰੂ ਕੀਤਾ। ਮਜ਼ਦੂਰਾਂ ਵਿੱਚ ਵੀ ਨਾਲ ਦੀ ਨਾਲ ਕੰਮ ਕਰਨਾ ਮੈਂ ਸ਼ੁਰੂ ਕੀਤਾ, ਕਿਉਂਕਿ ਜਿਹੜਾ ਵੀ ਮਜ਼ਦੂਰ ਠੇਕੇਦਾਰੀ ਹੁਣ ਆਪਾਂ ਨੂੰ ਪਤਾ ਚੱਲ ਰਹੀ ਹੈ, ਠੇਕੇਦਾਰੀ ਨਾਲ ਕੰਮ ਕਰਵਾ ਕੇ, ਜ਼ਿਆਦਾ ਮਿਹਨਤ ਕਰਵਾ ਕੇ ਘੱਟ ਤੋਂ ਘੱਟ ਪੈਸੇ ਦੇਣਾ, ਇਹ ਉੱਥੇ ਆਮ ਜਿਹੀ ਗੱਲ ਆ, ਜਿੱਥੇ ਆਪਾਂ ਜਾਣਦੇ ਹਾਂ ਵੀ ਖੇਤਾਂ ਖਲਿਆਣਾਂ ਵਿੱਚ ਵੀ ਮਜ਼ਦੂਰਾਂ ਨਾਲ ਕਿਤੇ ਨਾ ਕਿਤੇ ਹੁੰਦਾ ਹੈਗਾ।
ਕੀ ਤੁਹਾਡੇ ਨਾਲ ਉਹਨਾਂ ਨੇ ਕੀ ਗੱਲਬਾਤ ਕੀਤੀ, ਕੀ ਪੁੱਛਿਆ ਸੀ ਤੁਹਾਡੇ ਕੋਲੋਂ, ਕੀ ਕਹਿੰਦੇ ਸੀ, ਕਿੰਨੇ ਜਣੇ ਆਏ?
ਉਹ ਤਕਰੀਬਨ 8-9 ਜਣੇ ਤਾਂ ਸੀਗੇ ਘਰੇ, ਜਿਹਨਾਂ ਨੇ ਸਾਰਾ ਫਰੋਲਾ ਫਰੋਲੀ ਕਰੀ ਇੱਥੇ, ਤੇ ਜਿਹੜੇ ਬਾਹਰ ਸੀ ਉਹ ਤਾਂ ਚਲੋ ਬਾਹਰ ਸੀਗੇ, ਸਾਨੂੰ ਨਹੀਂ ਪਤਾ ਕਿੰਨੇ ਜਣੇ ਸੀਗੇ। ਜਿਹੜੇ ਘਰੇ ਸੀਗੇ ਉਹ 8 ਜਣੇ ਸੀਗੇ ਤੇ ਉਹਨਾਂ ਦੇ ਵਿੱਚ ਮੇਨ ਜਿਹੜੀ ਹੈੱਡ ਸੀ ਨੇਹਾ ਕੁਛ ਉਹਨਾਂ ਨੇ ਨਾਮ ਦੱਸਿਆ ਸੀ ਆਪਦਾ, ਤੇ ਉਹਨਾਂ ਨੇ ਵੀ ਸਾਡੇ ਤੋਂ ਸਾਈਨ ਵਗੈਰਾ ਵੀ ਇੱਕ ਇਨਡਾਇਰੈਕਟਲੀ ਇੱਕ ਫੋਰਸਫੁਲੀ ਕਰਵਾਇਆ ਸਾਡੇ ਤੋਂ ਵੀ ਤੁਸੀਂ ਸਾਈਨ ਤੁਹਾਨੂੰ ਕਰਨੇ ਪੈਣਗੇ।
ਨਹੀਂ, ਕਿਹਾ ਕੀ ਸੀ? ਸਾਈਨ ਤਾਂ ਕਰਨਾ ਪਰ ਕਿਹਾ ਕੀ ਸੀ? ਸਟਾਰਟਿੰਗ ਕੀ ਗੱਲਬਾਤ ਹੋਈ ਤੁਹਾਡੇ?
ਸਟਾਰਟਿੰਗ ਗੱਲ ਇਹੀ ਕਰੀ ਉਹਨਾਂ ਨੇ ਵੀ ਤੁਸੀਂ ਦੱਸੋ ਵੀ ਤੁਸੀਂ ਮੁੱਕਰਨਾ ਨਹੀਂ ਹੈਗਾ, ਵੀ ਤੁਹਾਨੂੰ ਜਿਹੜਾ ਅਸੀਂ ਪੁੱਛਾਂਗੇ ਤੁਸੀਂ ਸਿੱਧਾ ਸਿੱਧਾ ਦੱਸਣਾ, ਜਵਾਬ ਦੇਣਾ ਸਾਨੂੰ। ਅਸੀਂ ਵੀ ਜ਼ਿਆਦਾ ਕੁਛ, ਮੰਮੀ ਪਾਪਾ ਭੋਲੇ ਨੇ, ਉਹਨਾਂ ਨੇ ਕੁਛ ਨਹੀਂ ਕਿਹਾ। ਅਸੀਂ ਜਿਹੜਾ ਉਹਨਾਂ ਨੇ ਕੁਛ ਪੁੱਛਿਆ, ਨੋਰਮਲੀ ਪੁੱਛਿਆ, ਕਹਿੰਦੇ ਬਾਕੀ ਤੁਹਾਨੂੰ ਜਿਹੜੀ ਵੀ ਅਸੀਂ ਜਾਣਕਾਰੀ ਉੱਥੇ ਲਵਾਂਗੇ ਪੁਲਿਸ ਸਟੇਸ਼ਨ ਤੋਂ, ਲੋਕਲ ਪੁਲਿਸ ਸਟੇਸ਼ਨ ਬੁਲਾਇਆ ਜਾਊਗਾ। ਅਤੇ ਜਿਹੜੀ ਮੇਨ ਜਾਣਕਾਰੀ ਉਹਨਾਂ ਨੇ ਜ਼ਿਆਦਾ ਕੁਛ ਮੰਗੀ ਨਹੀਂ ਸਾਡੇ ਤੋਂ, ਬਸ ਇਹ ਕਹਿ ਕੇ ਉਹਨਾਂ ਨੇ ਆਖਿਆ ਵੀ ਅਸੀਂ ਹੋਰ ਕੁਛ ਨਹੀਂ ਹੈਗਾ ਤੁਹਾਨੂੰ ਸਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਲੈਣਾ ਦੇਣਾ, ਬਸ ਇਹੀ ਆ ਵੀ ਜਿਹੜਾ ਸਾਨੂੰ ਇੱਥੇ ਇੱਕ ਟੈਰਰਿਸਟ ਸੰਗਠਨ ਆ, ਮਾਓਇਸਟ ਆਰਗੇਨਾਈਜੇਸ਼ਨ ਕੋਈ ਉਹਨਾਂ ਨੇ ਕਹਿ ਕੇ ਲਿੰਕ, ਉਹਦੇ ਨਾਲ ਲਿੰਕ ਇੱਕ ਜਿਹੜਾ ਲਖਨਊ ਕੌਨਸਪੀਰੇਸੀ ਕੇਸ ਆ, ਉਹਦੇ ਕਰਕੇ ਅਸੀਂ ਇੱਥੇ ਰੇਡ ਕਰ ਰਹੇ ਹਾਂ। ਅਤੇ ਜ਼ਿਆਦਾ ਉਹਨਾਂ ਨੇ ਕੋਈ ਜ਼ਿਆਦਾ ਗੱਲਬਾਤ ਨਹੀਂ ਕੀਤੀ, ਚੁੱਪਚਾਪ ਉਹਨਾਂ ਨੇ ਜਿਹੜਾ ਰੇਡ ਵਗੈਰਾ ਦਾ ਆਪਦਾ ਕਰਿਆ ਉਹਨਾਂ ਨੇ ਕੰਮ, ਅਤੇ ਇਹੀ ਕਰਿਆ, ਜ਼ਿਆਦਾ ਕੁਛ ਉਹਨਾਂ ਨੇ ਜਾਣਕਾਰੀ ਨਹੀਂ ਲਈ।
ਕੀ ਕਹਿ ਕੇ ਗਏ ਸੀ? ਪਹਿਲਾਂ ਵੀ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਰੇਡ ਹੋਈ ਹੈ?
ਪਹਿਲਾਂ ਇਸ ਤਰ੍ਹਾਂ ਦੀ ਕੁਛ ਰੇਡ ਵਗੈਰਾ ਨਹੀਂ ਹੋਈਗੀ ਅਤੇ ਕਹਿ ਕੇ ਇਹੀ ਗਏ ਆ ਵੀ ਤੁਹਾਨੂੰ ਆਉਣਾ ਹੀ ਪਊਗਾ। ਉਹ ਕਹਿੰਦੇ ਸੀ ਵੀ ਸਾਡੇ ਨਾਲ ਚੱਲੋ, ਮੈਂ ਆਖਿਆ ਜੀ ਮੈਂ ਕੁਛ ਬ੍ਰੇਕਫਾਸਟ ਵਗੈਰਾ ਸੁਬਾਹ ਕੁਛ ਚਾਹ ਵੀ ਨਹੀਂ ਪੀਤੀ ਅਤੇ ਮੈਂ ਨਹੀਂ ਆ ਸਕਦਾ ਨਾਲ। ਅਤੇ ਉਹ ਕਹਿੰਦੇ ਵੀ ਤੁਹਾਨੂੰ ਆਉਣਾ ਹੀ ਪਊਗਾ, ਲੋਕਲ ਪੁਲਿਸ ਸਟੇਸ਼ਨ ਤੁਹਾਨੂੰ ਬੁਲਾਇਆ ਜਾਊਗਾ, ਜੇ ਉੱਥੇ ਤੁਹਾਡੀ ਜਾਣਕਾਰੀ ਨਾ ਲਈ ਤਾਂ ਚੰਡੀਗੜ੍ਹ ਵੀ ਸ਼ਾਇਦ ਤੁਹਾਨੂੰ ਜਾਣਾ ਪਊਗਾ।
ਕੋਈ ਲੋਕਲ ਪੁਲਿਸ ਵਾਲੇ ਹੈਗੀ ਸੀ ਨਾਲ ਕਿਸੇ ਦੇ?
ਨਾਲ ਮੁਕਤਸਰ ਤੋਂ ਕੁਛ ਉਹ ਕਾਂਸਟੇਬਲ ਲੈ ਕੇ ਆਏ ਸੀ, ਵੂਮਨ ਕਾਂਸਟੇਬਲ ਸੀਗੇ ਨਾਲ।
ਕੀ ਲੱਗਦਾ, ਕੀ ਕਾਰਨ ਹੈ ਜਿਹੜੀ ਤੁਹਾਨੂੰ ਲੱਗਦਾ ਰੇਡ ਹੋਈ ਹੈ? ਕੀ
ਸਾਨੂੰ ਤਾਂ ਜੀ ਇਹ ਲੱਗਦਾ ਵੀ ਜਿਹੜੇ ਵੀ ਜਾਗਰੂਕ ਲੋਕ ਹੈਗੇ ਆ, ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰ ਸਕਦੇ ਆ, ਜਿਹੜੇ ਜਾਗਰੂਕ ਕਰਦੇ ਆ ਲੋਕਾਂ ਨੂੰ, ਉਹਨਾਂ ਦੇ ਘਰਾਂ 'ਚ ਹੀ ਇਹ ਰੇਡ ਵਗੈਰਾ ਹੁੰਦੀ ਆ। ਆਮ ਜਨਤਾ ਦੇ ਕਿਸੇ ਵੀ, ਜਿਨ੍ਹਾਂ ਨੂੰ ਆਮ ਜਨਤਾ ਤੋਂ ਇਹਨਾਂ ਨੂੰ ਨਹੀਂ ਹੈਗਾ ਖਤਰਾ, ਕਿਉਂਕਿ ਉਹਨਾਂ ਕੋਲੇ ਹਜੇ ਵਿਚਾਰ ਨਹੀਂ। ਜਿਹੜੇ ਵਿਚਾਰ ਲੋਕਾਂ ਨੂੰ ਦਿੰਦੇ ਆ, ਜਿਹੜੇ ਕਹਿੰਦੇ ਆ ਵੀ ਆਪਾਂ ਨੂੰ ਸੰਗਠਿਤ ਹੋਣ ਦੀ ਜ਼ਰੂਰਤ ਆ, ਜਿਹੜੇ ਮਜ਼ਦੂਰ ਕਲਾਸ ਵਿੱਚ ਅਤੇ ਵਰਕਿੰਗ ਕਲਾਸ ਵਿੱਚ, ਕਿਸਾਨਾਂ ਵਿੱਚ ਕੰਮ ਕਰੀ ਜਾਂਦੇ ਆ, ਉਹਨਾਂ ਦੇ ਉੱਤੇ ਇਹ ਤਾਂ ਹੋਣਾ ਹੀ ਹੈਗਾ। ਇਹ ਸੱਚਾਈ ਹੈਗੀ ਆ, ਜਿਹੜਾ ਹੁਣ ਸਮਾਂ ਚੱਲ ਰਿਹਾ, ਦੌਰ ਚੱਲ ਰਿਹਾ, ਇਹ ਮੈਨੂੰ ਲੱਗਦਾ ਵੀ ਇਹੀ ਆ ਵੀ ਸਾਡੀ ਗਲਤੀ ਜਿਹੜੀ NIA ਨੇ ਰੇਡ ਜਿਹੜੇ ਕਾਰਨ ਕਰੀ ਆ, ਉਹ ਸਾਡੀ ਗਲਤੀ ਇਹ ਆ ਵੀ ਅਸੀਂ ਸੱਚ ਦੇ ਨਾਲ ਖੜ੍ਹਦੇ ਹਾਂ, ਹਮੇਸ਼ਾ ਖੜ੍ਹੇ ਰਵਾਂਗੇ। ਇਹੀ ਡਰ ਆ ਉਹਨਾਂ ਨੂੰ ਵੀ ਅਸੀਂ ਰੇਡ ਰੂਡ ਪਾ ਕੇ, ਅਸੀਂ ਪੁਲਿਸ ਸਟੇਸ਼ਨ ਇਹਨਾਂ ਨੂੰ ਬੁਲਾ ਕੇ ਧਮਕਾਇਆ ਜਾਵੇ ਵੀ ਇਹ ਡਰ ਕੇ ਕੁਛ ਨਾ ਕਰਨ, ਕੱਲ੍ਹ ਨੂੰ ਜਿਹੜੇ ਮਜ਼ਦੂਰਾਂ ਵਿੱਚ ਕੰਮ ਕਰੀ ਜਾਂਦੇ ਆ ਉਹਨਾਂ ਨੂੰ ਚੁੱਪ ਕਰਾਇਆ ਜਾਵੇ, ਜਿਹੜੇ ਕਿਸਾਨਾਂ ਵਿੱਚ ਕੰਮ ਕੀਤਾ ਜਾ ਰਿਹਾ ਜਿਨ੍ਹਾਂ ਦੁਆਰਾ, ਉਹਨਾਂ ਨੂੰ ਵੀ ਚੁੱਪ ਕਰਾਇਆ ਜਾਵੇ।
ਤੁਹਾਡਾ ਪਰਿਵਾਰ ਕੀ ਕੰਮ ਕਰਦਾ? ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ
ਤੁਹਾਡੇ ਨਾਲ ਹੀ ਇਕੱਲੀ ਕੋਈ ਪੁੱਛਗਿੱਛ ਕੀਤੀ ਸੀ ਕਿਸੇ ਤਰ੍ਹਾਂ?
ਮੰਮੀ ਡੈਡੀ ਤੋਂ ਵੀ ਉਨੀ ਪੁੱਛਗਿੱਛ ਕਰੀ ਉਹਨਾਂ ਨੇ। ਜ਼ਿਆਦਾਤਰ ਮੇਰੇ ਜਿਹੜਾ ਵਾਰੰਟ ਲੈ ਕੇ ਆਏ ਆ, ਉਹ ਮੇਰੇ ਨਾਮ 'ਤੇ ਲੈ ਕੇ ਆਏ ਸੀ, ਰਾਮਪਾਲ ਸਿੰਘ ਦੇ ਨਾਮ 'ਤੇ ਵਾਰੰਟ ਸੀਗਾ, ਸਰਚ ਵਾਰੰਟ ਮੇਰੇ ਨਾਮ 'ਤੇ ਸੀਗਾ। ਅਤੇ ਪੁੱਛਗਿੱਛ ਉਹਨਾਂ ਨੇ ਇਹੋ ਜਿਹੀ ਕੁਛ ਨਹੀਂ ਕਰੀ ਜੀ।
ਤੁਹਾਡਾ ਪਰਿਵਾਰ ਕੀ ਕੰਮ ਕਰਦਾ ਹੈ?
ਅਤੇ
ਤੁਸੀਂ
ਪਰਿਵਾਰ, ਡੈਡੀ ਆ ਜਿਹੜੇ ਉਹ ਮਿਹਨਤ ਮਜ਼ਦੂਰੀ ਕਰਦੇ ਆ, ਆਪਦੀ ਹੁਣ ਦੁਕਾਨ ਹੈਗੀ ਉੱਥੇ ਤੇਲੰਗਾਨਾ ਸਟੇਟ ਵਿੱਚ। ਉੱਥੇ ਡੈਡੀ ਹੁਣ 2-3 ਦਿਨ ਹੀ ਹੋਏ ਡੈਡੀ ਨੂੰ ਆਏ, ਡੈਡੀ ਪਹਿਲਾਂ ਹੈ ਨਹੀਂ ਸੀਗੇ। ਅਤੇ ਆਪਣਾ ਮਿਹਨਤ ਤਾਂ ਇਹੀ ਹੈ ਜੀ। ਅਤੇ ਬਾਕੀ ਮੈਂ ਫੈਕਟਰੀ ਏਰੀਆ 'ਚ ਕੰਮ ਕਰਦਾ ਕਰਦਾ ਪੈਰਲਲ ਮਜ਼ਦੂਰਾਂ ਦੇ ਨਾਲ ਵੀ ਉਹਨਾਂ ਦੇ ਹੱਕ ਅਧਿਕਾਰ ਵਾਸਤੇ ਲੜ ਰਿਹਾ ਸੀਗਾ। ਇਹੀ ਸਾਡਾ ਹੈਗਾ। ਜਿਹੜੇ ਸਿਸਟਰ ਆ, ਭੈਣ ਆ, ਉਹ ਵੀ ਮਜ਼ਦੂਰਾਂ ਦੇ ਵਿੱਚ ਹੀ ਕੰਮ ਕਰ ਰਹੀਆਂ ਨੇ। ਜਿਵੇਂ ਆਪਾਂ ਦੇਖਿਆ ਵੀ ਪਿਛਲੇ ਦਿਨੋਂ ਕੁਛ ਸਾਲ ਪਹਿਲਾਂ ਵੀ ਨੌਦੀਪ ਨੂੰ ਅਰੈਸਟ ਕੀਤਾ ਸੀ, ਹਰਿਆਣਾ ਸਰਕਾਰ ਦੁਆਰਾ ਉਹਨੂੰ ਅਰੈਸਟ ਕਰਿਆ ਸੀਗਾ ਫਰਜ਼ੀ ਕੇਸਾਂ ਵਿੱਚ, ਜਿਹੜਾ ਹੁਣ ਐਡਮਿਟ ਵੀ ਕੀਤਾ ਪੁਲਿਸ ਨੇ ਵੀ ਅਸੀਂ ਵੀ ਸਾਡਾ ਵੀ ਇਹਦੇ ਵਿੱਚ ਗਲਤੀ ਸੀਗੀ। ਬਲਕਿ ਉਹਦੇ ਵਿੱਚ ਕੋਈ ਪੁਲਿਸ ਤੋਂ ਕੋਈ ਜਵਾਬਦੇਹੀ ਤਾਂ ਨਹੀਂ ਲਈ, ਸਰਕਾਰ ਦੁਆਰਾ ਨਹੀਂ ਲਈ ਗਈ, ਪਰ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ, ਜਿਹੜਾ ਲੋਕਾਂ ਨੂੰ ਵੀ ਪਤਾ, ਪਿੰਡ 'ਚੋਂ ਵੀ ਜਿਹੜਾ ਹੈਗਾ ਜਾਣਕਾਰੀ ਆਪਾਂ ਲੈ ਸਕਦੇ ਹਾਂ ਵੀ ਇਹ ਪਰਿਵਾਰ ਆ ਜਿਹੜਾ, ਇਹ ਕੋਈ ਗਲਤ ਕੀਤਾ ਕਦੇ ਕਿਸੇ ਨੇ ਇਹਦਾ, ਮਤਲਬ ਪਰਿਵਾਰ ਨੇ ਕਦੇ ਗਲਤ ਕੀਤਾ ਕਿਸੇ ਦਾ। ਅਸੀਂ ਹਮੇਸ਼ਾ ਸੱਚ ਦੇ ਨਾਲ ਖੜ੍ਹੇ ਰਹੇ ਹਾਂ, ਸੱਚ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰਦੇ ਹਾਂ। ਇਹੀ ਹੈ ਜੀ ਮੇਨ ਚੀਜ਼।